ਦੇਖੋ, ਬੀਐਸਐਫ ਤੇ ਪੰਜਾਬ ਪੁਲਿਸ ਦਾ ਸਹਿਯੋਗ ਬਾਰਡਰ ਤੇ ਹਮੇਸ਼ਾ ਤੋਂ ਹੀ ਬਣਿਆ ਹੈ ਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਛੋੜੀ ਛੇੜੀ ਗਈ ਹੈ ਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਤੇ ਐਸਐਸਪੀ ਸ਼੍ਰੀ ਅਸ਼ਵਨੀ ਕਪੂਰ ਜੀ ਦੀਆਂ ਹਦਾਇਤਾਂ ਤੇ ਅਸੀਂ ਬਾਰਡਰ ਤੇ ਚੌਕਸੀ ਵਧਾਈ ਹੈ। ਉਹਦਾ ਨਤੀਜਾ ਹੋਇਆ ਵਾ ਕਿ ਕੱਲ ਬੀਐਸਐਫ ਜਿਹੜੀ ਇਕਹੱਤਰ ਬਟਾਲੀਅਨ ਆ ਤੇ ਪੰਜਾਬ ਪੁਲਿਸ ਥਾਣਾ ਖਾਲੜਾ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਚਾਰ ਜਿਹੜੇ ਪਿਸਟਲ ਨੇ ਮੇਡ ਇਨ ਚਾਈਨਾ ਸੱਤ ਪੁਆਇੰਟ ਛੇ ਦੋ ਤੇ ਨਾਲ ਪੰਜਾਹ ਰੌਂਦ ਜਿੰਦਾ ਨੌਂ ਐਮ ਐਮ ਜਿਹੜੇ ਆ ਉਹ Kalsia ਖੁਰਦ ਤੋਂ ਰਿਕਵਰ ਹੋਏ ਆ। ਇਹਦੀ ਇਨਫੋਰਮੇਸ਼ਨ ਜਿਹੜੀ ਜਦੋਂ ਰਿਸੀਵ ਹੋਈ ਤੇ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਕਰਾਇਆ ਗਿਆ ਤੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਜਿਹੜਾ ਪਾਰਸਲ ਜਿਹੜਾ ਡਰੋਨ ਨਾਲ ਜਿਹਨੂੰ ਕੁੰਡੀ ਲੱਗੀ ਹੋਈ ਸੀ, ਤੁਸੀਂ ਦੇਖ ਸਕਦੇ ਹੋ, ਕਾਫੀ ਵੱਡਾ ਪਾਰਸਲ ਸੀ ਜਿਹਨੂੰ ਪ੍ਰੋਪਰ ਜਿਹੜੀ ਆ ਇਹ ਪੈਕ ਕਰਕੇ ਜਿਹੜੇ ਭੇਜੇ ਗਏ ਸੀ। ਉਹਨੂੰ ਜਦੋਂ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਜਿਹੜੇ ਪਿਸਟਲ ਰਿਕਵਰ ਹੋਏ। ਤੋਂ ਨਵੇਂ ਕਾਨੂੰਨ ਮੁਤਾਬਕ ਇਹਨਾਂ ਦੀ ਵੀਡੀਓਗ੍ਰਾਫੀ ਕਰਕੇ ਤੇ ਜਿਹੜੇ ਪਿਸਟਲ ਨੇ ਉਹ ਕਬਜ਼ਾ ਪੁਲਿਸ ਦੇ ਵਿੱਚ ਲੈ ਲਏ ਨੇ ਤੇ ਇਹਦੀ ਅਸੀਂ ਫਰਦਰ ਸਾਇੰਟੀਫਿਕ ਜਿਹੜੀ ਇਨਵੈਸਟੀਗੇਸ਼ਨ ਆ ਉਹ ਸ਼ੁਰੂ ਕਰ ਦਿੱਤੀ ਹੈ। ਕੁਝ ਇੱਕ ਇਨਫੋਰਮੇਸ਼ਨ ਅਸੀਂ ਡਿਵੈਲਪ ਵੀ ਕੀਤੀ ਹੈ, ਉਸ ਦੇ ਆਧਾਰ ਤੇ ਇਹਨੂੰ ਅੱਗੇ ਚੱਲਦੇ ਹੋਏ ਜਿਹੜੇ ਇਹਦੇ ਵਿੱਚ ਇਹਨੂੰ ਮੰਗਾਉਣ ਵਾਲੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਬਾਰਡਰ ਤੇ ਕਈ ਨੌਜਵਾਨ ਨੇ ਜਿਹੜੇ ਇਸ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਪਰੰਤੂ ਜੇ ਗ੍ਰਿਫਤਾਰੀਆਂ ਦੀ ਗੱਲ ਕਰਾਂ ਤੇ ਪੰਜਾਬ ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ ਹਰ ਪਾਸਿਓਂ ਇਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ। ਸੋ ਛੋਟੇ ਜਿਹੇ ਲਾਲਚ ਦੀ ਖਾਤਰ ਇਹ ਦਸ ਦਸ ਸਾਲ ਵਾਸਤੇ, ਬਾਰਾਂ ਬਾਰਾਂ ਸਾਲਾਂ ਵਾਸਤੇ ਇਹ ਜੇਲ੍ਹਾਂ 'ਚ ਜਾਂਦੇ ਨੇ ਤੇ ਜਿੰਨੀ ਕੁ ਵੀ ਜਾਇਦਾਦ ਇਹ ਬਣਾਉਂਦੇ ਨੇ ਇੱਕੋ ਝਟਕੇ ਦੇ ਵਿੱਚ ਜਿਹੜੀ ਅਠਾਹਠ ਐਫ ਦੇ ਵਿੱਚ ਇਹ ਫਰੀਜ਼ ਤੇ ਸੀਜ਼ ਹੋ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜੇ ਕੋਈ ਤੁਹਾਨੂੰ ਇਦਾਂ ਦੇ ਕੰਮ ਧੰਦੇ ਦੇ ਵਿੱਚ ਉਕਸਾਉਂਦਾ ਆ ਜਾਂ ਲਾਉਂਦਾ ਆ ਤੇ ਉਹ ਤੁਹਾਡਾ ਮਿੱਤਰ ਨਹੀਂ, ਉਹ ਦੇਸ਼ ਦਾ ਵੀ ਦੁਸ਼ਮਣ ਆ ਤੇ ਪੰਜਾਬ ਦਾ ਵੀ ਦੁਸ਼ਮਣ ਆ। ਸੋ ਇਦਾਂ ਦੇ ਵਿਅਕਤੀਆਂ ਪਾਸੋਂ ਬਚ ਕੇ ਰਹਿਣਾ ਆ ਤੇ ਆਪਣੀ ਨੇਕ ਕਮਾਈ ਵੱਲ ਧਿਆਨ ਦੇਣਾ। ਸੋ ਇਹਨਾਂ ਧੰਦਿਆਂ ਦੇ ਵਿੱਚ ਕੁਝ ਨਹੀਂ ਰੱਖਿਆ, ਅੱਜ ਨਹੀਂ ਤੇ ਭਲਕੇ ਬੰਦੇ ਫੜੇ ਹੀ ਜਾਂਦੇ ਨੇ ਤੇ ਫਿਰ ਰਸਤਾ ਜਿਹੜਾ ਜੇਲ੍ਹ ਦਾ ਜਿਹੜਾ ਉਹ ਮਿਲਦਾ ਆ ਤੇ ਨਾਲ ਦੀ ਨਾਲ ਜਿਹੜੀ ਕੋਈ ਛੋਟੀ ਮੋਟੀ ਜਾਇਦਾਦ ਵੀ ਬਣਾਈ ਹੁੰਦੀ ਆ ਉਹ ਵੀ ਜਿਹੜੀ ਅਠਾਹਠ ਐਫ ਦੇ ਵਿੱਚ ਜ਼ਬਤ ਹੋ ਜਾਂਦੀ ਆ। ਸੋ ਅੱਜ ਜਿਹੜੀ ਸਾਨੂੰ ਬਰਾਮਦਗੀ ਹੋਈ ਆ ਇਸ ਸੰਬੰਧੀ ਅਸੀਂ ਇਹਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਆ ਉਹ ਟੈਕਨੀਕਲ ਤਰੀਕਿਆਂ ਨਾਲ ਤੇ ਆਪਣੇ ਰਿਸੋਰਸਿਸ ਮੁਤਾਬਕ ਅਸੀਂ ਆਰੰਭ ਕਰ ਦਿੱਤੀ ਆ ਤੇ ਜਿਹੜੇ ਹੱਕੀ ਦੋਸ਼ੀ ਨੇ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣ।
ਇਹ ਸਰ ਜਿਹੜੇ ਫੜੇ ਗਏ ਆ ਪਿਸਟਲ, ਇਹ ਕਿਸੇ ਦੇ ਘਰੇ ਡਿੱਗੇ ਜਾਂ ਖੇਤਾਂ ਦੇ ਵਿੱਚ ਡਿੱਗੇ?
ਨਹੀਂ, ਇਹ ਪਿੰਡ ਤੋਂ ਨਾ ਫਿਰਨੀ ਦੇ ਨਾਲ ਹੀ ਰੂੜੀ ਵਾਲੀ ਜਗ੍ਹਾ ਸੀ, ਉੱਥੋਂ ਡਿੱਗੇ ਸੀ ਤੇ ਪਿੰਡ ਦੇ ਹੀ ਕਿਸੇ ਮੋਹਤਬਰ ਵਿਅਕਤੀ ਨੇ ਸ- ਸਾਨੂੰ ਤੇ ਬੀਐਸਐਫ ਨੂੰ ਇਨਫੋਰਮੇਸ਼ਨ ਦਿੱਤੀ ਸੀ, ਜਿਸ ਆਧਾਰ ਤੇ ਇਹ ਰਿਕਵਰੀ ਹੋਈ ਹੈ।
ਪਿਸਟਲ ਤੋਂ ਇਲਾਵਾ ਕੋਈ ਹੈਰੋਇਨ ਜਾਂ ਨਸ਼ੀਲਾ ਪਦਾਰਥ ਵੀ ਮਿਲਿਆ?
ਨਹੀਂ, ਇਹਦੇ ਵਿੱਚ ਪਿਸਟਲ ਨੇ ਤੇ ਨੌਂ ਐਮਐਮ ਦੇ ਪੰਜਾਹ ਕਾਰਟ੍ਰਿਜਸ ਨੇ ਜਿਹੜੇ ਰਿਕਵਰ ਹੋਏ ਨੇ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ।
ਠੀਕ।